ਮੋਹਾਲੀ ਫੇਸ 7 ਦੀਆਂ ਲਾਈਟਾਂ ਤੇ SCBC ਮਹਾਪੰਚਾਇਤ ਪੰਜਾਬ ਵੱਲੋਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਨਿਰੰਤਰ ਚੱਲ ਰਿਹਾ ਹੈ। ਮੋਰਚਾ ਆਗੂਆਂ ਨੇ ਜਾਅਲੀ ਜਾਤੀ ਸਰਟੀਫਿਕੇਟ ਧਾਰਕਾਂ ਤੇ ਕਾਰਵਾਈ ਕਰਾਉਣ ਲਈ ਮਾਨਯੋਗ ਹਾਈਕੋਰਟ ਵਿੱਚ ਪਹੁੰਚ ਕੀਤੀ। ਮਾਨਯੋਗ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੇ ਸੁਣਵਾਈ ਕਰਕੇ ਪੰਜਾਬ ਸਰਕਾਰ ਨੂੰ ਮਿਤੀ 15 ਮਈ 2025 ਨੂੰ ਰਿਪੋਰਟ ਦੇਣ ਦੇ ਨਿਰਦੇਸ਼ ਜਾਰੀ ਕੀਤੇ ਹਨ। ਸੀਨੀਅਰ ਐਡਵੋਕੇਟ ਸ੍ਰੀਮਤੀ ਜੀ. ਕੇ. ਮਾਨ ਦੇ ਜੂਨੀਅਰ ਐਡਵੋਕੇਟ ਸੰਜੀਵ ਕੁਮਾਰ ਸ਼ਰਮਾ ਤੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਨੇ ਸਾਡੇ ਪੱਤਰਕਾਰ ਨਾਲ ਜੋ ਗੱਲਬਾਤ ਕੀਤੀ, ਤੁਹਾਡੇ ਰੂਬਰੂ ਕਰਦੇ ਹਾਂ।
ਇਹ ਅਸੀਂ ਸਰ ਇਹਦੇ ਚੈਲੰਜ ਕੀਤਾ। ਇੱਕ ਪੰਜਾਬ ਗੌਰਮੈਂਟ ਨੇ 15 ਜੁਲਾਈ 2021 ਨੂੰ ਇੱਕ ਸਰਕੂਲਰ ਕੱਢਿਆ ਸੀ। ਐਕਚੁਅਲੀ ਇਹ ਦੋ ਰਾਏ ਸਿੱਖ ਤੇ ਮਹਾਤਮ ਕਾਸਟ ਹੈ ਜਿਹੜੇ, ਇਹ 30/8/2007 ਨੂੰ ਸੈਂਟਰ ਗੌਰਮੈਂਟ ਨੇ ਨੋਟੀਫਾਈਡ ਕੀਤੇ ਸੀ ਤੇ ਇਹਨਾਂ ਨੂੰ ਸ਼ਡਿਊਲ ਕਾਸਟ ਦੇ ਵਿੱਚ ਇਹਨਾਂ ਨੇ ਇਨਕਲੂਡ ਕੀਤਾ ਸੀ। ਤੇ ਉਸੇ ਐਜ਼ ਪਰ that notification ਇਹਨਾਂ ਨੇ, ਪੰਜਾਬ ਗੌਰਮੈਂਟ ਨੇ ਵੀ ਇਹਨਾਂ ਨੂੰ ਇਨਕਲੂਡ ਕਰ ਲਿਆ ਸੇਮ ਡੇਟ ਤੋਂ ਹੀ। ਤੇ ਹੁਣ ਜਦੋਂ ਇਹਨਾਂ ਲੋਕਾਂ ਨੇ ਕੰਪਲੇਂਟਸ ਪਾਈਆਂ ਕਿ ਇਸ ਤੋਂ ਪਹਿਲਾਂ ਜਿਹੜੇ ਸਰਟੀਫਿਕੇਟਸ ਇਸ਼ੂ ਹੋਏ ਨੇ ਉਹ ਫੇਕ ਨੇ ਤੇ ਉਹਨਾਂ ਦੇ ਬੇਸ ਤੇ ਜਿਹੜੇ ਬੈਨੀਫਿਟ ਲੋਕਾਂ ਨੇ ਲਏ ਨੇ ਤੇ ਉਹਨਾਂ ਦੇ ਅਗੇਂਸਟ ਐਕਸ਼ਨ ਲਿਆ ਜਾਵੇ, ਪਰ ਪੰਜਾਬ ਗੌਰਮੈਂਟ ਨੇ ਐਕਸ਼ਨ ਲੈਣ ਦੀ ਬਜਾਏ ਇੱਕ ਨਵਾਂ ਸਰਕੂਲਰ ਕੱਢਤਾ ਤੇ ਇਸ ਨੋਟੀਫਿਕੇਸ਼ਨ ਜਿਹੜੀ ਹੈ 30/8/2007 ਦੀ ਹੈ, ਇਹਨੂੰ ਰੈਟਰੋਸਪੈਕਟਿਵਲੀ ਇਹਨਾਂ ਨੇ ਅਪਲਾਈ ਕਰਤਾ, ਜਿਹੜਾ ਕਿ ਇਹ ਨਹੀਂ ਕਰ ਸਕਦੇ। ਤੇ ਇਹੀ ਗੱਲ ਅਸੀਂ High Court, Honourable High Court ਦੇ ਵਿੱਚ ਲੈ ਕੇ ਆਏ ਹਾਂ ਤੇ ਨੋਟਿਸ ਦੇ ਕੇ ਹਾਈ ਕੋਰਟ ਨੇ ਕੀਤਾ ਹੈ। ਦੇਖਦੇ ਹਾਂ ਕੀ ਹੁੰਦਾ ਹੈ ਇਸ ਚੀਜ਼ ਤੇ ਇਹਨਾਂ ਨੂੰ। ਜੀ ਹੁਣ ਮਾਨਯੋਗ ਹਾਈ ਕੋਰਟ ਨੇ ਨੋਟਿਸ ਕੀਤਾ ਸਟੇਟ ਆਫ ਪੰਜਾਬ ਨੂੰ ਤੇ ਜਵਾਬ ਮੰਗਿਆ ਇਹਨਾਂ ਕੋਲੋਂ ਇਹਦੇ ਉੱਤੇ, ਤੇ ਹੁਣ ਇਹਨਾਂ ਇਹ ਜਵਾਬ ਫਾਈਲ ਕਰਨਾ, ਦੇਖਦੇ ਹਾਂ ਕੀ ਰਿਪਲਾਈ ਇਹਨਾਂ ਦਾ ਆਉਂਦਾ ਹੈ ਤੇ ਕੀ ਇਹ ਕਰਦੇ ਆ ਇਸ ਬਾਰੇ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪ੍ਰੈਸ ਰਾਹੀਂ ਸਾਰੇ ਹੀ ਜਿਹੜੇ SCBC ਸਮਾਜ ਦੇ ਸਾਡੇ ਲੋਕ ਨੇ, ਸਾਡੇ ਵੀਰ ਨੇ, ਸਾਡੇ ਸਹਿਯੋਗੀ ਸੱਜਣ ਨੇ SCBC ਮੋਰਚੇ ਦੇ ਜਿਹੜੇ, ਉਹਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ, ਤਾਂ ਕਿ ਜਿਹੜਾ ਸਾਡਾ ਮੋਰਚੇ ਦੀ ਪਿਛਲੇ ਕਾਫੀ ਲੰਮੇ ਸਮੇਂ ਤੋਂ SCBC ਮੋਰਚੇ ਦੀ ਲੜਾਈ ਹੈ, ਫੇਸ 7 ਦੀਆਂ ਲਾਈਟਾਂ ਕੋਲ ਜਿਹੜਾ ਮੋਰਚਾ ਚੱਲ ਰਿਹਾ ਪਿਛਲੇ ਲੰਬੇ ਡੇਢ ਸਵਾ ਸਾਲ, ਡੇਢ ਸਾਲ ਤੋਂ, ਜਿਹੜਾ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਜਾਅਲੀ ਸਰਟੀਫਿਕੇਟਾਂ ਨੂੰ ਲੈ ਕੇ ਧਨਾਢ ਲੋਕਾਂ ਨੇ ਬਣਾਏ ਹੋਏ ਸੀ, ਨੌਕਰੀਆਂ ਥਈਆਂ ਸੀ, ਜਿਹੜੇ ਐਸਸੀ ਲੋਕਾਂ ਦੇ ਜਿਹੜੇ ਬੈਨੀਫਿਟ ਆ ਉਹ ਸਾਰੇ ਜਿਹੜੇ ਧਨਾਢ ਲੋਕ ਲੈ ਗਏ ਸੀ। ਉਹਨਾਂ ਦੇ ਖਿਲਾਫ ਬਹੁਤ ਸਾਰੀ ਲੰਬੀ ਲੜਾਈ ਚਲੀ, ਜਿਹਦੇ 'ਚ ਬਹੁਤ ਕਠਿਨਾਈਆਂ ਝੱਲਣੀਆਂ ਪਈਆਂ। ਸਾਰੇ ਆਗੂ ਸਾਹਿਬਾਨਾਂ ਨੇ ਸਹਿਯੋਗ ਦੇ ਆਪਣਾ ਆਪਣਾ ਸਮਾਂ ਕੱਢਿਆ ਤੇ ਪਹਿਲਾਂ ਤਾਂ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਜਿਹੜਾ ਹੈਗਾ ਉਹ ਕੇਸ ਅਸੀਂ ਮਾਨਯੋਗ ਹਾਈ ਕੋਰਟ ਵਿੱਚ ਕੇਸ ਪਾਇਆ ਸੀ, ਕੇਸ ਦਾਇਰ ਕੀਤਾ ਸੀ, ਜਿੱਥੇ ਸੁਣਵਾਈ ਕਰਦਿਆਂ ਮਾਨਯੋਗ ਚੀਫ ਜਸਟਿਸ ਨੇ ਕਾਰਵਾਈ ਕਰਦਿਆਂ ਸਟੇਟ ਸਰਕਾਰ ਤੋਂ ਜਿਹੜੀ ਹੈ ਰਿਪੋਰਟ ਮੰਗੀ ਹੈ। 15/5 ਵਾਸਤੇ, 15 ਮਈ ਵਾਸਤੇ ਨੋਟਿਸ ਹੋਇਆ ਤੇ ਇਹਨਾਂ ਨੇ ਜਿਹੜੀ ਹੈ ਸਟੇਟ ਰਿਪੋਰਟ ਜਿਹੜੀ ਸਟੇਟ ਸਰਕਾਰ ਤੋਂ ਮੰਗ ਲਈ ਹੈ, ਜਦ ਕਿ ਸਾਡੇ ਕੋਲ ਸਾਰੇ ਲੈਟਰ ਸੀ ਜਿਹੜੇ ਇਹਨਾਂ ਸਾਡੀ ਵਕੀਲ ਸਾਹਿਬ ਨੇ ਬਹਿਸ ਕੀਤੀ, ਬਹਿਸ ਕਰਕੇ ਦੱਸਿਆ ਵੀ ਸਟੇਟ ਸਰਕਾਰ ਦੇ ਇਹ ਲੈਟਰ ਨੇ, ਇਹ ਕੇਂਦਰ ਸਰਕਾਰ ਵੱਲੋਂ ਜਿਹੜੇ ਸੋਸ਼ਲ ਜਸਟਿਸ ਮੰਤਰੀ ਵੱਲੋਂ ਜਿਹੜੀ ਲੈਟਰ ਨੇ, ਇਹ ਸਾਰੇ ਪਾਸੇ ਜਿਹੜਾ ਡਾਇਰੈਕਟਰ ਵਿਜੀਲੈਂਸ ਨੂੰ ਜਾਂ ਵਿਜੀਲੈਂਸ ਨੂੰ ਸਾਰੀਆਂ ਕੰਪਲੇਂਟਾਂ ਪਾਈਆਂ, ਉਹਨਾਂ ਕੰਪਲੇਂਟਾਂ ਦੇ ਆਧਾਰ ਤੇ ਸਟੇਟ ਸਰਕਾਰ ਨੂੰ ਨੋਟਿਸ ਹੋਇਆ ਤੇ ਅਸੀਂ ਜਿਹੜਾ ਹੈ ਮਾਨਯੋਗ ਚੀਫ ਜਸਟਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤਾਂ ਕਿ ਸਾਨੂੰ ਹੁਣ ਜਿਹੜਾ ਨਿਆਂ ਇਨਸਾਫ ਮਿਲਣ ਦੀ ਉਮੀਦ ਜਾਗ ਵੀ ਜਦੋਂ ਹਾਈ ਕੋਰਟ ਨੇ ਨੋਟਿਸ ਕਰ ਦਿੰਦਾ, ਉਹ ਤੋਂ ਬਾਅਦ ਸਾਰਾ ਜਿਹੜਾ ਹੈਗਾ ਫਰਜ਼ੀਵਾੜਾ ਉਹ ਖਤਮ ਹੋਵੇਗਾ। ਤੇ ਮੇਰੇ ਨਾਲ ਬਨਵਾਰੀ ਲਾਲ ਜੀ, ਪ੍ਰਿੰਸੀਪਲ ਬਨਵਾਰੀ ਲਾਲ ਜੀ, ਹਰਨੇਕ ਸਿੰਘ ਜੀ ਮਲੋਆ, ਮੁਕੇਸ਼ ਮਹੇਸ਼ ਜੀ ਤੇ ਸਾਰੇ ਜਿਹੜੇ ਸਾਡੇ ਸਹਿਯੋਗੀ ਸੱਜਣ ਨੇ, ਇਹਨਾਂ ਨੂੰ ਸਾਰਿਆਂ ਨਾਲ ਅਸੀਂ ਦੌੜ ਭੱਜ ਕਰਕੇ ਸਵੇਰ ਤੋਂ ਅੱਜ ਇੱਥੇ ਹਾਈ ਕੋਰਟ 'ਚ ਨੇ ਤੇ ਹੁਣ ਹਾਈ ਕੋਰਟ ਨੂੰ ਜਿਹੜਾ ਹੈਗਾ ਨੋਟਿਸ ਤੋਂ ਬਾਅਦ ਪੰਜਾਬ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜੂਗੀ ਤੇ ਅਗਲਾ ਜਿਹੜੀ ਕਾਰਵਾਈ ਸਾਨੂੰ ਉਮੀਦ ਜਾਗੀ ਆ ਹੁਣ ਵੀ ਸਾਡਾ ਜਿਹੜਾ ਹੈਗਾ ਮਸਲਾ ਹੱਲ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਮੋਰਚਾ SCBC ਨੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਵਿਖੇ ਲਾਇਆ ਸੀ, ਉਸ ਨੂੰ ਅੱਜ ਬੂਰ ਪੈ ਗਿਆ। ਉਹਦੇ ਵਿੱਚ ਚੀਫ ਜਸਟਿਸ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦਾ, ਉੱਥੇ ਸੁਣਵਾਈ ਹੋਈ ਹੈ ਔਰ ਲੈਟਰ ਆਫ ਮੋਸ਼ਨ ਜਾਰੀ ਹੋ ਗਿਆ। ਤੇ ਇਹ ਜਿਹੜਾ ਵਾ ਕੁਝ ਚਿਰਾਂ ਦੇ ਵਿੱਚ ਹੀ ਜਿੰਨੇ ਵੀ ਲੋਕ ਹੈਗੇ ਨੇ ਜਿਨ੍ਹਾਂ ਦੇ ਜਾਅਲੀ ਸਰਟੀਫਿਕੇਟ ਨੇ ਔਰ ਫੈਕਟਸ ਐਂਡ ਫਿਗਰ ਸਾਡੇ ਕੋਲ ਨੇ, ਉਹਨਾਂ ਸਾਰਿਆਂ ਨੂੰ ਲੈਟਰ ਆਫ ਮੋਸ਼ਨ ਜਾਰੀ ਹੋਵੇਗਾ ਔਰ ਪਤਾ ਲੱਗ ਜਾਏਗਾ। ਤੇ ਮੈਂ ਇਹ ਅਪੀਲ ਕਰਨਾ ਕਿ ਜਿਹਨਾਂ ਵੀ ਸਰਟੀਫਿਕੇਟ ਜਾਅਲੀ ਬਣਾਏ ਨੇ, ਉਹ ਨੌਕਰੀਆਂ ਛੱਡ ਜਾਓ, ਨਹੀਂ ਤੇ ਹਾਲ ਬਹੁਤ ਭੈੜਾ ਹੋਏਗਾ। ਇੰਨਾ ਮਾੜਾ ਹਾਲ ਹੋਏਗਾ ਕਿ ਜਿੰਨਾ ਇਹਨਾਂ ਦਾ ਹੋਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।